ਸੋ ਖਾਲਸਾ ਪੰਜਾਬੀ ਸਕੂਲ ਦੇ ਸਮੂਹ ਬੱਚਿਆਂ ਵੱਲੋਂ, ਜੋ ਕਿ ਭਾਈ ਪ੍ਰਭਦਿਆਲ ਸਿੰਘ ਜੀ ਵੱਲੋਂ ਗੱਤਕੇ ਦੇ ਜ਼ੌਰ ਵਿਖਾਉਣਗੇ, ਜੋ ਬੱਚਿਆਂ ਨੂੰ ਸਿਖਲਾਈ ਦਿੰਦੇ ਨੇ ਬੜੇ ਪਿਆਰ ਦੇ ਨਾਲ। ਸੋ ਅਤੇ ਸਮੁੱਚੇ ਵੀਰਾਂ ਵੱਲੋਂ ਜੋ ਯੋਗਦਾਨ ਪਾਇਆ ਗਿਆ ਹੈ, ਭਾਈ ਗੁਰਜੀਤ ਸਿੰਘ ਅਤੇ ਹੋਰ ਵੀਰ ਵੀ ਜਿੰਨੇ ਇਕੱਤਰ ਹੋਏ ਨੇ, ਤਾਂ ਕਿ ਆਪਾਂ ਬਾਹਰ ਹੋਲਾ ਮਹੱਲਾ ਉਸੇ ਤਰ੍ਹਾਂ ਮਨਾ ਸਕੀਏ, ਗੁਰਮਤਿ ਦੇ ਮੁਤਾਬਕ ਯਤਨ ਕੀਤੇ ਜੋ ਗਏ ਨੇ। ਸੋ ਆਪ ਸਾਰੀਆਂ ਸੰਗਤਾਂ ਨੇ ਜੋ ਸਹਿਯੋਗ ਦਿੱਤਾ ਹੈ, ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਆਪਾਂ ਸਾਰਿਆਂ ਨੇ ਯਤਨ ਕਰਨਾ ਕਿ ਨਾਲ ਰਲ ਮਿਲ ਕੇ ਆਪਾਂ ਬੱਚਿਆਂ ਦੇ ਉਤਸ਼ਾਹ ਨੂੰ ਹੋਰ ਵਧਾਈਏ ਤੇ ਸਾਡੇ ਜਿਹੜੇ ਬੱਚੇ ਨੇ ਉਹ ਵੱਧ ਤੋਂ ਵੱਧ ਜਿਹੜਾ ਆਪਣੇ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਜਿਤਨੀ ਵੀ ਸੰਗਤ ਹਾਜ਼ਰ ਹੋਈ ਹੈ, ਸਭ ਨੂੰ ਬੇਨਤੀ ਹੈ ਕਿ
ਸ਼ੁੱਕਰਵਾਰ ਤੋਂ ਲੈ ਕੇ ਜਿਹੜੇ ਵੀ ਪਰਿਵਾਰਾਂ ਨੇ ਲੰਗਰਾਂ ਦੇ ਵਿੱਚ ਸੇਵਾ ਨਿਭਾ ਰਹੇ ਹਨ, ਬੜੀ ਹੀ ਵਧੀਆ ਪਕਵਾਨ ਬਣਾ ਕੇ ਤਿੰਨੇ ਦਿਨ ਬੜੀਆਂ ਲੰਗਰਾਂ ਦੀ ਸੇਵਾ ਦੇ ਵਿੱਚ ਬੜਾ ਹਿੱਸਾ ਲਿਆ। ਸੰਗਤ ਵੀ ਹੁੰਮ ਹੁਮਾ ਕੇ ਪਹੁੰਚੀ। ਆਪ ਸਭ ਨੂੰ ਪਹੁੰਚਣ ਤੇ ਅੱਜ ਦੇ ਦਿਹਾੜੇ ਤੇ ਹੋਲੇ ਮਹੱਲੇ ਦਾ ਦਿਹਾੜਾ ਜਿਹੜਾ ਆਪਾਂ ਅਨੰਦਪੁਰ ਸਾਹਿਬ ਆਪਾਂ ਜੋ ਦੇਖ ਰਹੇ ਹਾਂ ਪਿਛਲੇ 3 ਦਿਨ ਤੋਂ, ਅੱਜ ਉਹੋ ਜਿਹਾ ਮਾਹੌਲ ਇੱਥੇ ਵੀ ਬਣ ਰਿਹਾ ਹੈ ਕਿ ਫੌਜਾਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਹੈ, ਉਹ ਘੋੜੇ ਲੈ ਕੇ ਵੀ ਪਹੁੰਚੀਆਂ ਤੇ ਬੜਾ ਗੱਤਕੇ ਦਾ ਵੀ ਬੜਾ ਉਹ ਅੱਜ ਆਪਾਂ ਨੂੰ ਦਿਖਾਉਣਗੇ। ਨਾਲ ਨਾਲ ਜਿਹੜਾ ਗੱਤਕੇ ਦੇ ਨਾਲ ਨਾਲ ਜਿਹੜਾ ਅੱਜ ਬਾਹਰ ਪ੍ਰਭਾਤ ਫੇਰੀ ਵੀ ਕੱਢੀ ਜਾਊਗੀ ਸੰਗਤਾਂ ਨੂੰ ਨਾਲ। ਆਪ ਦੇ ਸਭ ਦੇ ਉੱਥੇ ਪਹੁੰਚਣ ਤੇ ਬਹੁਤ ਬਹੁਤ ਵਧਾਈ ਆਪ ਨੂੰ ਹੋਲੇ ਮਹੱਲੇ ਦੀ ਵੀ।
ਤੁਸੀਂ ਦੇਖ ਰਹੇ ਹੋ Live Punjabi TV.